ਕੀ ਦੇਖੀ ਜਾਂਦੇ ਹੋ ਬਈ?
ਕਿਹੜੀ ਐ ਮੈਂ ਇੱਥੇ ਦੱਸ
ਆਹ ਗਈ ਮੈਂ ਸਾਰੀ ਦੇਖਣੀ ਹੈ, ਗੱਬਣ ਹੈਗੀ ਹੈ ਕਿ ਨਾ।
ਇਹ ਫਿਰ ਐਂ ਕਰੀ, ਇਹਨੂੰ ਉੱਥੇ ਪਟਿਆਲੇ ਲੈ ਕੇ ਆਈ, ਨਾਲ ਤੇਰੀ ਪਰਚੀ ਕਟਾਊ,
ਹਾਂ,
ਹਾਂ,
ਨਾਲੇ ਉੱਥੇ ਜੇ ਟੀਕਾ ਭਰਾਂਗੇ ਤੇ ਖਾਲੀ ਵੀ ਹੋਈ ਫਿਰ ਉੱਥੇ ਤੈਨੂੰ ਸਬਸਿਡੀ ਦਵਾ ਦਾਂਗੇ, ਨਾਲੇ ਨੰਬਰ ਪੈ ਜੂਗਾ ਤੇਰਾ ਫਾਇਦਾ ਹੋ।
ਫਾਇਦਾ ਹੋ ਜੂ ਬਾਈ ਤੇਰਾ।
ਮੈਨੂੰ ਕੋਈ ਫਾਇਦੇ ਦੀ ਲੋੜ ਨਹੀਂ, ਅਸੀਂ ਕਿੱਥੇ ਮੈਂਸ ਨੂੰ ਖਿੱਚੀ ਫਿਰਾਂਗੇ ਹਸਪਤਾਲਾਂ 'ਚ।
ਓਏ 35,000 ਰੁਪਇਆ ਸਬਸਿਡੀ ਮਿਲੂ ਸਰਕਾਰ ਵੱਲੋਂ।
ਤੂੰ ਹੁਣ ਡਾਕਟਰ ਸਾਹਿਬ ਉਰੇ ਆਇਆ ਹੋਇਆ, ਮਾੜਾ ਚੈੱਕ ਕਰ ਜਾ।
ਹਾਂ
ਉਹ 35,000 ਤੋਂ ਕੀ ਲੈਣਾ, ਮੈਂ ਮੇਰੇ ਪਾਪੇ ਨੂੰ ਬੁਲਾ ਲੈਣਾ, ਤੁਸੀਂ ਮਾੜਾ ਚੈੱਕ ਕਰੋ ਹੈ।
ਓਏ ਬਾਈ, ਉਰੇ ਸੱਟ ਖਾ ਲੂ ਯਾਰ, ਤਿਲਕਮਾ ਥੋਆ ਡੰਗਰ ਉੱਤੇ ਸਕੰਜੇ ਚੈੱਕ ਕਰਕੇ ਜੇ ਨਾ ਖਾਲੀ ਹੋਈ ਟੀਕਾ ਭਰਾ ਕੇ ਤੋਰਾਂਗੇ ਯਾਰ।
ਬਈ ਇੰਨਾ ਦਾ ਟਾਈਮ ਵੀ ਨੀ ਲੱਗਦਾ ਸੀ, ਸੁਨਾਮ ਤੋਂ ਡਾਕਟਰ ਬੁਲਾਉਂਦਾ ਯਾਰ, ਬਾਂਹ ਜੀ ਪਾ ਕੇ ਦੇਖਦਾ ਹੁੰਦਾ।
ਆਉਂਦੇ ਨਹੀਂ, ਚੈੱਕ ਨਹੀਂ ਹੁੰਦੀ ਇਹ।
ਹੋਰ ਆ ਦੇਖੋ ਡਾਕਟਰ ਸਾਹਿਬ, ਸਾਨੂੰ ਹਿਸਾਬ ਆ ਮਾੜਾ ਜਿਹਾ।
ਬਾਈ ਇਹ ਖੜਦੀ ਨੀ- ਮੈਂ ਖੜਦੀ ਨਹੀਂ ਯਾਰ ਬਾਈ, ਆਹ ਦੇਖ ਯਾਰ।
ਡਾਕਟਰ ਸਾਹਿਬ ਕਰ ਲਓ ਚੈੱਕ, ਹੁਣ ਦੇਖੀ ਕਿੱਥੇ ਖੇਚਲਾ ਕਰਾਂਗੇ ਅਸੀਂ, ਕਰਿਓ ਮਾੜਾ ਚੈੱਕ।
ਐਂ ਕਰ ਫਿਰ, ਚੰਗਾ ਚੈੱਕ ਕਰ ਦਿੰਦੇ ਆ।
ਹਾਂ।
ਇੱਕ ਬਾਲਟੀ ਪਾਣੀ ਦੀ, ਇੱਕ ਮਿੱਟੀ ਦਾ ਤੇਲ ਦੀ ਬੋਤਲ,
ਹਾਂ, ਮਿੱਟੀਆ ਤੇਲ ਨੂੰ ਕੀ ਫੂਕੇਗਾ?
ਇੱਕ ਬਿੱਲੀ ਸਾਬਣ ਕੱਪੜੇ ਧੋਣ ਵਾਲੀ ਲਿਆ ਫਿਰ।
ਉਹ ਸਰੋਂ ਦਾ ਤੇਲ ਲੱਗਦਾ ਹੁੰਦਾ।
ਬਾਈ ਯਾਰ ਸਰਕਾਰੀ ਡਾਕਟਰਾਂ ਦਾ ਅੱਡ ਤਰੀਕਾ ਹੁੰਦਾ, ਤੂੰ ਲਿਆ ਲਿਆ
ਉਹ ਜਦ ਤੈਨੂੰ ਕੀ ਪਤਾ,
ਲੈ ਮੈਂ ਹੁਣ ਪਾਣੀ ਤਾਂ ਹੁਣ ਲਿਆ ਦੇਣਾ ਮਾੜਾ ਜਿਹਾ।
ਅੰਬਾਲੇ ਤੋਂ ਕੋਰਸ ਕਰੇ ਹੋਏ ਨੇ ਮੇਰੇ।
ਚੱਲ ਦੇਖ ਲੈ ਫਿਰ ਡਾਕਟਰ ਸਾਹਿਬ, ਮੈਂ ਆ ਗਿਆ, ਪਾਣੀ ਲੈ ਕੇ ਆ ਗਿਆ।
ਹਾਂ, ਕੰਨਿਆ ਕੁਮਾਰੀ ਪੜਿਆ ਮੈਂ, ਤੈਨੂੰ ਕੀ ਪਤਾ।
ਲਿਆ ਲਿਆ, ਮੈਥੋਂ ਨਹੀਂ ਚੱਕ ਚੁੱਕ।